ਸਤਿ ਸ਼੍ਰੀ ਅਕਾਲ ਜੀ। Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਜੇਲ੍ਹ ਵਾਰਡਰ ਦੀ ਭਰਤੀ ਦੀ ਤਿਆਰੀ ਕਰਵਾਵਾਂਗੇ ਤੇ ਬਿਲਕੁਲ ਫ੍ਰੀ ਕਰਵਾਵਾਂਗੇ, ਤੇ ਉੱਦਾਂ ਹੀ ਆਪਾਂ YouTube ਤੇ ਹੁਣ ਰੋਜ਼ਾਨਾ ਵੀਡੀਓ ਲੈ ਕੇ ਆਏ ਕਰਾਂਗੇ। ਤੇ ਅੱਜ ਆਪਾਂ ਜੋ ਲੈ ਕੇ ਆਏ ਹਾਂ ਪੰਜਾਬ ਦਾ ਸੱਭਿਆਚਾਰ ਅਤੇ ਇਤਿਹਾਸ, ਤੁਸੀਂ ਦੇਖ ਸਕਦੇ ਹੋ ਇਹ ਸਾਰੀ PDF ਨਾ ਪੰਜਾਬ ਦਾ ਸੱਭਿਆਚਾਰ ਤੇ ਇਤਿਹਾਸ ਦੀ ਆਪਾਂ ਨੇ ਬਣਾ ਰੱਖੀ ਆ, ਠੀਕ ਹੈ ਨਾ। MCQ ਆ ਇਹ 'ਚ ਪੂਰੀ ਕੰਪਲੀਟ MCQ, ਠੀਕ ਹੈ ਨਾ। ਦੇਖੋ ਕਿੰਨੇ MCQ ਆ, ਹਨਾ, ਅਲੱਗ-ਅਲੱਗ ਤਰ੍ਹਾਂ ਦੇ ਇਸ ਦੇ ਵਿੱਚ ਪੰਜਾਬ ਦੇ ਸੱਭਿਆਚਾਰ ਤੇ ਇਤਿਹਾਸ ਦੇ ਸੰਬੰਧੀ, ਠੀਕ ਆ। ਇਹ ਤੁਹਾਨੂੰ ਆਪਣੀ PDF ਆਪਣੇ Nokri Guru ਐਪ ਦੇ ਵਿੱਚ ਮਿਲ ਜੇਗੀ, ਠੀਕ ਆ। ਤੇ ਟੈਲੀਗ੍ਰਾਮ ਦੇ ਵਿੱਚ ਮੈਂ ਲਿੰਕ ਪਾ ਦੂੰਗਾ ਆਪਣੀ ਐਪ ਦਾ, ਠੀਕ ਆ, ਉੱਥੇ ਮਿਲੇਗੀ, ਠੀਕ ਆ। ਬਾਕੀ ਆਪਾਂ YouTube ਦੇ ਉੱਤੇ ਬਿਲਕੁਲ ਫ੍ਰੀ ਪੜ੍ਹਾਵਾਂਗੇ ਇਹ PDF, ਠੀਕ ਹੈ। ਜੇ ਤੁਸੀਂ ਪੜ੍ਹਨੀ ਹੈ ਇੱਦਾਂ YouTube ਦੇ ਉੱਤੇ ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ ਨਾ। ਰੋਜ਼ਾਨਾ ਆਪਾਂ ਰੋਜ਼ ਮਤਲਬ ਕਿ ਜਿੰਨੇ ਕੁ ਹੋ ਸਕੇ ਉਨੇ ਉਨੇ ਕੁਐਸਚਨ ਇਹਦੇ ਵਿੱਚੋਂ ਕਰਦੇ ਜਾਵਾਂਗੇ, ਠੀਕ ਆ। ਤੁਹਾਡੀ ਬਿਲਕੁਲ ਇੱਦਾਂ ਫ੍ਰੀ ਤਿਆਰੀ ਕਰਵਾਵਾਂਗੇ। ਇੱਥੇ 17 ਨੰਬਰ ਦਾ ਪੋਰਸ਼ਨ ਆ ਇਹ ਪੰਜਾਬ ਸੱਭਿਆਚਾਰ ਅਤੇ ਇਤਿਹਾਸ ਦਾ, ਤੁਹਾਡੇ ਜੇਲ੍ਹ ਵਾਰਡਰ ਦੇ ਪੇਪਰ ਦੇ ਵਿੱਚ ਜੋ ਕਿ ਆਉਣਾ ਹੈ, ਠੀਕ ਆ। 17 ਨੰਬਰ ਆਪਾਂ ਇਸ PDF ਰਾਹੀਂ ਪੱਕੇ ਕਰ ਸਕਦੇ ਹਾਂ, ਠੀਕ ਆ। ਤੇ ਅੱਜ ਆਪਾਂ ਇਹ ਸ਼ੁਰੂ ਕਰਦੇ ਹਾਂ, ਠੀਕ ਆ। ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਹੋਰ ਬੱਚਿਆਂ ਨੂੰ ਵੀ ਇਸ ਚੈਨਲ ਦੇ ਉੱਤੇ ਜੋੜੋ ਤਾਂ ਜੋ ਆਪਾਂ ਵਧੀਆ ਤਰੀਕੇ ਨਾਲ ਸਾਰੇ ਬੱਚਿਆਂ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਵਧੀਆ ਤਰੀਕੇ ਨਾਲ ਤਿਆਰੀ ਕਰਵਾ ਸਕੀਏ, ਠੀਕ ਆ। ਤੇ ਅੱਜ ਦੀ ਵੀਡੀਓ ਦਾ ਪਹਿਲਾ ਪ੍ਰਸ਼ਨ, ਪੰਜਾਬ ਦੇ ਪ੍ਰਸਿੱਧ ਮੇਲੇ ਅਤੇ ਤਿਉਹਾਰਾਂ ਬਾਰੇ ਪਹਿਲਾਂ ਪ੍ਰਸ਼ਨ ਆਉਣਗੇ, ਠੀਕ ਆ। ਪਹਿਲਾਂ ਆਪਾਂ ਇਹ ਕਵਰ ਕਰਾਂਗੇ। ਪੰਜਾਬ ਦੇ ਸੱਭਿਆਚਾਰ ਅਤੇ ਇਤਿਹਾਸ ਦਾ ਪਾਰਟ ਹੈ ਪੰਜਾਬ ਦੇ ਪ੍ਰਸਿੱਧ ਮੇਲੇ ਅਤੇ ਤਿਉਹਾਰ। ਤੇ ਪੰਜਾਬ ਦੇ ਕਿਹੜੇ ਮੇਲੇ ਨੂੰ ਮਿੰਨੀ ਓਲੰਪਿਕ ਕਿਹਾ ਜਾਂਦਾ ਹੈ, ਠੀਕ ਆ। ਤੁਹਾਡੇ ਸਾਹਮਣੇ ਉੱਤਰ ਹੈਗਾ ਕਿਲ੍ਹਾ ਰਾਏਪੁਰ ਖੇਡ ਮੇਲੇ ਨੂੰ ਮਿੰਨੀ ਓਲੰਪਿਕ ਵੀ ਕਿਹਾ ਜਾਂਦਾ ਹੈ, ਠੀਕ ਆ। ਅਗਲਾ ਪ੍ਰਸ਼ਨ, ਕਰਵਾ ਚੌਥ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ, ਠੀਕ ਆ। ਸਾਵਣ, ਭਾਦੋਂ, ਅੱਸੂ, ਕੱਤਕ। ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਕੱਤਕ, ਠੀਕ ਆ। ਆਪਣਾ ਕਰਵਾ ਚੌਥ ਦਾ, ਠੀਕ ਹੈ ਨਾ, ਤਿਉਹਾਰ ਕੱਤਕ ਦੇ ਮਹੀਨੇ ਮਨਾਇਆ ਜਾਂਦਾ। ਆਪਸ਼ਨ ਡੀ ਇਸ ਦਾ ਸਹੀ ਜਵਾਬ ਹੈ। ਅੰਮ੍ਰਿਤਸਰ ਦੀ ਦੀਵਾਲੀ ਕਿਸ ਗੁਰੂ ਸਾਹਿਬਾਨ ਨਾਲ ਸੰਬੰਧਿਤ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ, ਠੀਕ ਹੈ। ਤੇ ਇਸ ਦਾ group D, sorry, option D ਇਸ ਸਵਾਲ ਦਾ ਸਹੀ ਆਨਸਰ ਹੈ। ਤੇ ਅਗਲਾ ਪ੍ਰਸ਼ਨ ਹੈ ਕਿ ਜਰਗ ਦਾ ਮੇਲਾ ਕਿਹੜੇ ਮਹੀਨੇ ਆਉਂਦਾ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਚੇਤ। ਜਰਗ ਦਾ ਮੇਲਾ ਜਿਹੜਾ ਉਹ ਚੇਤ ਦੇ ਮਹੀਨੇ ਲੱਗਦਾ ਹੈ, ਠੀਕ ਆ। ਤੇ ਅਗਲਾ ਪ੍ਰਸ਼ਨ ਆ ਗਿਆ, ਕਿਹੜੇ ਮੇਲੇ ਵਿੱਚ ਬੇਹੇ ਗੁਲਗੁਲੇ ਭੇਟ ਕੀਤੇ ਜਾਂਦੇ ਹਨ? ਜਿਹੜੇ ਬੇਹੇ ਗੁਲਗੁਲੇ ਮਤਲਬ ਰਾਤ ਨੂੰ ਪਕਾ ਕੇ ਦੂਏ ਦਿਨ ਭੇਂਟ ਕੀਤੇ ਜਾਂਦੇ ਆ, ਜਿਹਨਾਂ ਨੂੰ ਬੇਹੇ ਗੁਲਗੁਲੇ ਕਿਹਾ ਜਾਂਦਾ, ਉਹ ਹੈਗਾ ਜਰਗ ਦਾ ਮੇਲਾ, ਠੀਕ ਆ, ਜਿਹਦੇ ਉੱਪਰ ਆਪਾਂ ਨੇ ਗੱਲ ਕਰੀ ਹੈ ਚੇਤ ਦੇ ਮਹੀਨੇ ਜੋ ਲੱਗਦਾ, ਠੀਕ ਆ। ਤੇ ਉਸ ਤੋਂ ਬਾਅਦ ਮਾਘੀ ਦਾ ਮੇਲਾ ਕਦੋਂ ਲੱਗਦਾ ਹੈ? ਚਾਰੇ ਆਪਸ਼ਨਾਂ ਦੇਖ ਸਕਦੇ ਹੋ ਤੁਸੀਂ, ਉੱਪਰਲੀ ਚੌਥੀ ਆਪਸ਼ਨ ਇੱਧਰ ਆ ਜਾਏਗੀ।
ਇਹ ਲੱਗਦਾ ਆਪਸ਼ਨ ਬੀ ਇਸ ਦਾ ਸਹੀ ਉੱਤਰ ਹੈ, ਠੀਕ ਆ। ਮਾਘੀ ਦਾ ਮੇਲਾ ਕਦੋਂ ਲੱਗਦਾ? ਮਾਘ ਮਹੀਨੇ 'ਚ, ਲੋਹੜੀ ਤੋਂ ਇੱਕ ਦਿਨ ਬਾਅਦ, ਠੀਕ ਆ। ਲੋਹੜੀ ਤੋਂ ਇੱਕ ਦਿਨ ਬਾਅਦ ਕਿਹੜਾ ਮਾਘ ਮਹੀਨਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਬਾਅਦ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਇਹ ਆਪਸ਼ਨ ਬੀ ਇਸ ਦਾ ਕਰੈਕਟ ਆਨਸਰ ਸੀ। ਅਗਲਾ ਪ੍ਰਸ਼ਨ ਆ ਗਿਆ, ਹੈਦਰ ਸ਼ੇਖ ਮੇਲਾ ਕਿੱਥੇ ਲੱਗਦਾ ਹੈ? ਹੈਦਰ ਸ਼ੇਖ ਕਿੱਥੇ ਲੱਗਦਾ? ਆਪਸ਼ਨ ਸੀ ਮਲੇਰਕੋਟਲਾ, ਠੀਕ ਆ। ਹੈਦਰ ਸ਼ੇਖ ਮੇਲਾ ਮਲੇਰਕੋਟਲੇ ਵਿੱਚ ਲੱਗਦਾ ਹੈ। ਉਸ ਤੋਂ ਬਾਅਦ ਨਰਾਤਿਆਂ ਵਿੱਚ ਕਿਸ ਦੀ ਪੂਜਾ ਹੁੰਦੀ ਹੈ? ਨਰਾਤਿਆਂ ਵਿੱਚ ਸਾਂਝੀ ਮਾਈ ਦੀ ਪੂਜਾ ਹੁੰਦੀ ਹੈ। ਪੀਰ ਸਖੀ ਸਰਵਰ ਦਾ ਮੇਲਾ ਕਿੱਥੇ ਲੱਗਦਾ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਡੀ ਮਲੇਰਕੋਟਲਾ। ਪੀਰ ਸਖੀ ਸਰਵਰ ਦਾ ਮੇਲਾ ਮਲੇਰਕੋਟਲੇ ਲੱਗਦਾ ਹੈ, ਠੀਕ ਹੈ ਦੋਸਤੋ। ਪਹਿਲਾਂ ਆਪਾਂ ਤੁਹਾਡੀ ਨਾ ਰਿਵੀਜ਼ਨ ਕਰਾਵਾਂਗੇ, ਠੀਕ ਹੈ, ਇੱਦਾਂ ਬਾਅਦ ਦੇ ਵਿੱਚ ਆਪਾਂ ਮੌਕ ਟੈਸਟ ਵੀ ਲੈ ਕੇ ਆਵਾਂਗੇ, ਜਿਸ ਦੇ ਵਿੱਚ ਉੱਤਰ ਨਹੀਂ ਦਿੱਤੇ ਹੋਣਗੇ, ਤੁਸੀਂ ਖੁਦ ਉੱਤਰ ਦਿਓਗੇ, ਠੀਕ ਆ। ਪਹਿਲਾਂ ਆਪਾਂ ਤੁਹਾਡੀ ਰਿਵੀਜ਼ਨ ਕਰਾਵਾਂਗੇ ਤੇ ਰਿਵੀਜ਼ਨ ਦੀਆਂ ਵੀਡੀਓ ਆਉਣਗੀਆਂ ਪਹਿਲਾਂ, ਫਿਰ ਆਪਾਂ ਤੁਹਾਡਾ ਮੌਕ ਟੈਸਟ ਵੀ ਲੈ ਕੇ ਆਵਾਂਗੇ, ਠੀਕ ਆ। ਅਗਲਾ ਪ੍ਰਸ਼ਨ ਹੈ ਕਿ ਸਖੀ ਸਰਵਰ ਦਾ ਮੇਲਾ ਕਦੋਂ ਲੱਗਦਾ ਹੈ? ਸਖੀ ਸਰਵਰ ਦਾ ਮੇਲਾ ਉਹਦੇ ਪਹਿਲੇ ਵੀਰਵਾਰ ਨੂੰ ਲੱਗਦਾ ਹੈ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਕਿਹੜੇ ਤਿਉਹਾਰ ਮੌਕੇ ਘਰਾਂ ਵਿੱਚ ਮਠਾਈਆਂ ਸੇਵੀਆਂ ਬਣਾਈਆਂ ਜਾਂਦੀਆਂ ਹਨ? ਹੁਣੇ ਲੰਘ ਕੇ ਹਟਿਆ ਹਜੇ, ਮਿੱਠੀਆਂ ਸੇਵੀਆਂ ਜਿਹੜੀਆਂ ਬਣਾਈਆਂ ਜਾਂਦੀਆਂ, ਕਦੋਂ ਬਣਾਈਆਂ ਜਾਂਦੀਆਂ ਘਰਾਂ ਦੇ ਵਿੱਚ? ਗੁੱਗਾ ਨੌਮੀ। ਆਪਸ਼ਨ ਏ ਇਸ ਦਾ ਉੱਤਰ ਆ। ਬਾਬਾ ਸੋਦਲਬਾਰ ਦਾ ਮੇਲਾ ਕਿੱਥੇ ਲੱਗਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ ਜਲੰਧਰ। ਦੋਸਤੋ, ਬਹੁਤ ਵਧੀਆ ਮੌਕਾ ਹੈ, 471 ਪੋਸਟਾਂ ਹਨਾ, 471 ਪੋਸਟਾਂ ਲਗਭਗ ਆ ਚੁੱਕੀਆਂ, ਠੀਕ ਹੈ, ਜੇਲ੍ਹ ਵਾਰਡਰ ਦੀਆਂ। ਜੇ ਤੁਸੀਂ ਹੁਣ ਤਿਆਰੀ ਕਰ ਲਓਗੇ ਤਾਂ ਵਧੀਆ ਤਰੀਕੇ ਨਾਲ ਚੰਗੇ ਰਹੋਗੇ, ਤਾਂ ਇੰਨਾ ਵਧੀਆ ਨੌਕਰੀ ਦਾ ਮੌਕਾ ਹਨਾ ਹੱਥੋਂ ਨਾ ਨਿਕਲ ਸਕੇ, ਠੀਕ ਆ। ਤਾਂ ਕਰਕੇ ਤਿਆਰੀ ਹੁਣ ਤੋਂ ਸ਼ੁਰੂ ਕਰ ਦਿਓ। ਜਿਹੜੇ ਬੱਚੇ ਕਹਿੰਦੇ ਪੇਪਰ ਦੇ ਕੋਲ ਜਾ ਕੇ ਪੜ੍ਹਾਂਗੇ, ਪੇਪਰ ਹੁਣ ਭਰ ਦਿੰਦੇ ਆ ਤੇ ਠੀਕ ਆ, ਪੇਪਰ ਦੇ ਕੋਲ ਜਾ ਕੇ ਨੋਟਸ ਲੱਭਦੇ ਫਿਰੀ ਜਾਂਦੇ ਆ, ਉੱਦਾਂ ਤਿਆਰੀ ਕਰੇ ਤਾਂ ਕੋਈ ਫਾਇਦਾ ਨਹੀਂ। ਜੇ ਤੁਸੀਂ ਹੁਣ ਤੋਂ ਮਿਹਨਤ ਕਰਕੇ ਪ੍ਰੋਪਰ ਤਿਆਰੀ ਕਰੋਗੇ, ਹੁਣ ਤੋਂ ਨੋਟਸ ਲੈ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਪੜ੍ਹੋਗੇ, ਦੋ ਤਿੰਨ ਵਾਰੀ ਰਿਵੀਜ਼ਨ ਕਰੋਗੇ, ਮੌਕ ਟੈਸਟ ਲਗਾਉਂਗੇ, ਫਿਰ ਹੀ ਤੁਹਾਡਾ ਪੇਪਰ ਕਲੀਅਰ ਹੋਣਾ, ਠੀਕ ਆ। ਤਾਂ ਕਰਕੇ ਹੁਣ ਤੋਂ ਤਿਆਰੀ ਸ਼ੁਰੂ ਕਰ ਦਿਓ। ਬਾਕੀ ਇਸ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਤਿਆਰੀ ਕਰਵਾਈ ਜਾਏਗੀ, ਠੀਕ ਹੈ, ਕੋਈ ਪੇਡ ਵੀਡੀਓ ਨਹੀਂ ਹੈਗੀਆਂ ਇਸ ਚੈਨਲ ਦੇ ਉੱਤੇ। ਬਾਕੀ ਜੇ ਤੁਸੀਂ ਪੂਰਾ ਜੇਲ੍ਹ ਵਾਰਡਰ ਦਾ ਆਪਣਾ ਕੋਰਸ ਲੈਣਾ ਚਾਹੁੰਦੇ ਆ, ਜਿਸ ਦੇ ਵਿੱਚ ਤੁਹਾਨੂੰ PDF ਮਿਲਣਗੀਆਂ ਪੜ੍ਹਨ ਲਈ, ਠੀਕ ਆ, ਉਹ ਆਪਾਂ ਆਪਣੀ Nokri Guru ਐਪ ਦੇ ਵਿੱਚ ਤੁਹਾਨੂੰ ਦੇਵਾਂਗੇ, ਠੀਕ ਆ। ਉਸਦੇ ਚੇਤਰ ਸੁਦੀ ਅਸ਼ਟਮੀ ਨੂੰ ਕਿਹੜਾ ਤਿਉਹਾਰ ਹੁੰਦਾ ਹੈ? ਚੇਤਰ ਸੁਦੀ ਅਸ਼ਟਮੀ ਨੂੰ ਕਿਹੜਾ ਤਿਉਹਾਰ ਹੁੰਦਾ ਹੈ? ਆਪਸ਼ਨ ਤੁਹਾਡੇ ਸਾਹਮਣੇ ਆ, ਕੰਜਕਾਂ, ਰਾਮਨੌਮੀ, ਗੁੱਗਾ ਨੌਮੀ ਜਾਂ ਸਰਾਧ। ਇਹ ਆਪਸ਼ਨ ਸੀ। ਇਸ ਸਵਾਲ ਦਾ ਉੱਤਰ ਆਪਸ਼ਨ ਏ ਕੰਜਕਾਂ। ਚੇਤਰ ਸੁਦੀ ਅਸ਼ਟਮੀ ਨੂੰ ਕੰਜਕਾਂ ਦਾ ਤਿਉਹਾਰ ਹੁੰਦਾ ਹੈ। ਅਗਲਾ ਪ੍ਰਸ਼ਨ ਹੈ ਕਿ ਜੌਆਂ ਦੀ ਖੇਤੀ ਕਿਸ ਤਿਉਹਾਰ ਨਾਲ ਸੰਬੰਧਿਤ ਹੈ? ਜੌਆਂ ਦੀ ਖੇਤੀ ਕਿਸ ਤਿਉਹਾਰ ਨਾਲ ਸੰਬੰਧਿਤ ਹੈ?
ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, ਨਰਾਤਿਆਂ ਨਾਲ, ਠੀਕ ਆ। ਨਰਾਤਿਆਂ ਦੇ ਵਿੱਚ ਆਪਾਂ ਜੌਂ ਬੀਜਦੇ ਹੁੰਦੇ ਆ, ਠੀਕ ਆ। ਫਿਰ ਜੌਂ ਟੰਗਦੇ ਵੀ ਹੁੰਦੇ ਆ ਨਾ ਸਿਰ ਦੇ ਉੱਤੇ। ਮਾਘੀ ਦਾ ਮੇਲਾ ਕਿੱਥੇ ਲੱਗਦਾ ਹੈ? Option A Muktsar Sahib, option B Patiala, option C Jalandhar, option D Ludhiana. Maghi ਦਾ ਮੇਲਾ ਕਿੱਥੇ ਲੱਗਦਾ? ਇਸ ਸਵਾਲ ਦਾ ਉੱਤਰ ਹੈ ਮੁਕਤਸਰ ਸਾਹਿਬ। ਮਾਘੀ ਦਾ ਮੇਲਾ ਮੁਕਤਸਰ ਸਾਹਿਬ ਲੱਗਦਾ ਹੈ। ਮਕਰ ਸੰਕ੍ਰਾਂਤੀ ਦਾ ਦੂਜਾ ਨਾਮ ਕੀ ਹੈ? ਮਕਰ ਸੰਕ੍ਰਾਂਤੀ ਹੁੰਦੀ ਹੈ ਜਿਹੜੀ, ਉਹਦਾ ਦੂਜਾ ਨਾਮ ਕੀ ਹੈ? ਉਸ ਦਾ ਦੂਜਾ ਨਾਮ ਹੈਗਾ ਮਾਘ ਦੀ ਸੰਗਰਾਂਦ, ਆਪਸ਼ਨ ਏ। ਉਹ ਤੋਂ ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਸ਼ੀਤਲਾ ਮਾਤਾ ਜੀ ਨਾਲ ਹੈ? ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਸ਼ੀਤਲਾ ਮਾਤਾ ਜੀ ਨਾਲ ਹੈ? ਇਸ ਸਵਾਲ ਦਾ ਉੱਤਰ ਆਪਸ਼ਨ ਬੀ, ਜਰਗ ਦਾ ਮੇਲਾ, ਜਿਸ ਦੇ ਵਿੱਚ ਬੇਹੇ ਗੁਲਗੁਲੇ ਪਕਾਏ ਜਾਂਦੇ ਆ ਤੇ ਭੇਂਟ ਕੀਤੇ ਜਾਂਦੇ ਆ, ਸੌਰੀ, ਤੇ ਬੇਹੇ ਗੁਲਗੁਲੇ ਭੇਂਟ ਕੀਤੇ ਜਾਂਦੇ ਆ ਤੇ ਚੇਤ ਦੇ ਮਹੀਨੇ ਇਹ ਮੇਲਾ ਲੱਗਦਾ ਹੈ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਸਤੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਕਪੂਰਥਲਾ। ਸਤੀਆਂ ਦਾ ਮੇਲਾ ਕਪੂਰਥਲਾ ਲੱਗਦਾ ਹੈ। ਅਗਲਾ ਪ੍ਰਸ਼ਨ, ਭਾਦੋ ਸੁਦੀ 14 ਨੂੰ ਕਿਹੜਾ ਮੇਲਾ ਲੱਗਦਾ ਹੈ? ਭਾਦੋ ਸੁਦੀ 14 ਨੂੰ ਆਪਸ਼ਨ ਏ, ਛਪਾਰ ਦਾ ਮੇਲਾ ਲੱਗਦਾ ਹੈ, ਠੀਕ ਹੈ। ਆਪਸ਼ਨ ਏ ਸਹੀ ਹੈ ਇਸ ਦਾ ਉੱਤਰ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਰੋਸ਼ਨੀਆਂ ਦਾ ਮੇਲਾ ਕਿਹੜੇ ਮਹੀਨੇ ਲੱਗਦਾ ਹੈ? ਫੱਗਣ ਦੇ ਮਹੀਨੇ, ਠੀਕ ਆ। ਕਿਹੜੇ ਮੇਲੇ ਵਿੱਚ ਗਧੇ ਦੀ ਪੂਜਾ ਕੀਤੀ ਜਾਂਦੀ ਹੈ? ਆਪਸ਼ਨ ਡੀ, ਜਰਗ ਦੇ ਮੇਲੇ, ਜਿਸ ਦੇ ਵਿੱਚ ਬੇਹੇ ਗੁਲਗੁਲੇ ਭੇਟ ਕੀਤੇ ਜਾਂਦੇ, ਚੇਤ ਦੇ ਮਹੀਨੇ ਲੱਗਦਾ ਸ਼ੀਤਲਾ ਮਾਤਾ ਦਾ ਮੇਲਾ, ਉਸ ਦੇ ਵਿੱਚ ਗਧਿਆਂ ਦੀ ਪੂਜਾ ਵੀ ਕੀਤੀ ਜਾਂਦੀ ਹੈ। ਰੋਸ਼ਨੀਆਂ ਦਾ ਮੇਲਾ ਕਿੰਨੇ ਦਿਨ ਬਾਅਦ ਲੱਗਦਾ ਹੈ? ਜਿਹੜਾ ਰੋਸ਼ਨੀਆਂ ਦਾ ਮੇਲਾ ਫੱਗਣ ਮਹੀਨੇ ਲੱਗਦਾ ਇਹ ਕਿੰਨੇ ਦਿਨ ਲੱਗਦਾ ਹੈ? ਇਹ 3 ਦਿਨ ਚੱਲਦਾ ਹੈ, 3 ਰੋਜ਼ ਦਾ ਮੇਲਾ ਹੁੰਦਾ ਹੈ ਰੋਸ਼ਨੀਆਂ ਦਾ ਮੇਲਾ, ਠੀਕ ਆ। ਬਸੰਤ ਪੰਚਮੀ ਕਿਹੜੇ ਮਹੀਨੇ ਆਉਂਦੀ ਹੈ? ਬਸੰਤ ਪੰਚਮੀ ਆਪਸ਼ਨ ਡੀ, ਮਾਘ ਦੇ ਮਹੀਨੇ ਆਉਂਦੀ ਹੈ। ਉਸ ਤੋਂ ਬਾਅਦ ਕਿਹੜਾ ਮੇਲਾ ਮੌਸਮੀ ਮੇਲਾ ਹੁੰਦਾ ਹੈ? ਕਿਹੜਾ ਮੇਲਾ ਮੌਸਮੀ ਮੇਲਾ? ਆਪਸ਼ਨ ਸੀ ਬਸੰਤ। ਕਿਉਂ ਬਸੰਤ ਰੁੱਤ ਨਾਲ ਸੰਬੰਧ ਰੱਖਦਾ ਹੈ, ਤਾਂ ਕਰਕੇ ਇਸ ਨੂੰ ਮੌਸਮੀ ਮੇਲਾ ਵੀ ਕਿਹਾ ਜਾਂਦਾ ਹੈ। ਬਸੰਤ ਪੰਚਮੀ ਦਾ ਮੇਲਾ ਕਿੱਥੇ ਲੱਗਦਾ ਹੈ? ਬਸੰਤ ਪੰਚਮੀ ਦਾ ਮੇਲਾ ਵੀਰ ਹਕੀਕਤ ਰਾਏ ਦੀ ਸਮਾਧ ਲਾਹੌਰ ਵਿਖੇ ਲੱਗਦਾ ਹੈ, ਠੀਕ ਹੈ। ਤੇ ਅਗਲਾ, ਕਿਹੜੇ ਤਿਉਹਾਰ ਮੌਕੇ ਕੁੜੀਆਂ ਅਤੇ ਨਵੀਆਂ ਵਿਆਹੁਤਾ ਆਪਣੇ ਪੇਕੇ ਜਾ ਕੇ ਪਿੱਪਲਾਂ ਨਾਲ ਪੀਂਘਾਂ ਪਾ ਕੇ ਝੂਟਦੀਆਂ ਹਨ? ਇਹ ਤਾਂ ਸਾਰਿਆਂ ਨੂੰ ਉੱਤਰ ਪਤਾ ਹੋਏਗਾ। ਇਸ ਸਵਾਲ ਦਾ ਉੱਤਰ ਤੀਆਂ ਹੈਗਾ, ਆਪਸ਼ਨ ਸੀ ਤੀਆਂ ਉੱਤਰ। ਤੀਆਂ ਦੇ ਮੌਕੇ ਨਵੀਆਂ ਵਿਆਹੁਤਾ ਤੇ ਮਤਲਬ ਕਿ ਕੁੜੀਆਂ ਪੀਂਘਾਂ ਝੂਟਦੀਆਂ ਹੁੰਦੀਆਂ, ਠੀਕ ਆ, ਪਿੱਪਲਾਂ ਨਾਲ ਪਾ ਕੇ। ਅਗਲਾ ਪ੍ਰਸ਼ਨ ਆ ਗਿਆ, ਫੱਗਣ ਦੀ ਮੱਸਿਆ ਨੂੰ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਆਪਸ਼ਨ ਏ ਇਸ ਦਾ ਉੱਤਰ ਸ਼ਿਵਰਾਤਰੀ। ਫੱਗਣ ਦੀ ਮੱਸਿਆ ਨੂੰ ਸ਼ਿਵਰਾਤਰੀ ਮਨਾਈ ਜਾਂਦੀ ਹੈ। ਅਗਲਾ ਪ੍ਰਸ਼ਨ ਆ ਗਿਆ, ਸਾਵਣ ਦੀ ਪੂਰਨਮਾਸੀ ਨੂੰ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਸਾਉਣ ਦੀ ਪੂਰਨਮਾਸੀ ਨੂੰ ਆਪਸ਼ਨ ਏ ਰੱਖੜੀ, ਠੀਕ ਆ, ਹੁਣੇ ਲੰਘ ਕੇ ਹਟੀ ਆ, ਸਾਉਣ ਦੀ ਪੂਰਨਮਾਸੀ ਨੂੰ ਰੱਖੜੀ ਮਨਾਈ ਜਾਂਦੀ ਹੈ। ਗੁੱਗਾ ਨੌਮੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਗੁੱਗਾ ਨੌਮੀ ਦਾ ਤਿਉਹਾਰ ਵੀ ਹੁਣੇ ਲੰਘ ਕੇ ਹਟਿਆ, ਭਾਦੋ ਦੇ ਵਿੱਚ, ਠੀਕ ਹੈ।
ਤੇ ਅੱਗੇ ਭਗਵਾਨ ਕ੍ਰਿਸ਼ਨ ਨਾਲ ਸੰਬੰਧਿਤ ਜਨਮ ਅਸ਼ਟਮੀ ਦਾ ਤਿਉਹਾਰ ਕਦੋਂ ਆਉਂਦਾ ਹੈ? ਇਹ ਵੀ ਹੁਣੇ ਲੰਘ ਕੇ ਹਟਿਆ, ਆਪਸ਼ਨ ਬੀ ਭਾਦੋ ਦੇ ਵਿੱਚ, ਠੀਕ ਆ। ਭਗਵਾਨ ਕ੍ਰਿਸ਼ਨ ਨਾਲ ਸੰਬੰਧਿਤ ਜਨਮ ਅਸ਼ਟਮੀ ਦਾ ਤਿਉਹਾਰ ਭਾਦੋਂ ਮਹੀਨੇ ਵਿੱਚ ਆਉਂਦਾ ਹੈ। ਸ਼ਹੀਦੀ ਜੋੜ ਮੇਲਾ ਕਿਸ ਜਗ੍ਹਾ ਤੇ ਲੱਗਦਾ ਹੈ? ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਵੀ ਲੱਗਦਾ, ਚਮਕੌਰ ਸਾਹਿਬ ਵੀ ਲੱਗਦਾ ਵੈਸੇ, ਠੀਕ ਆ। ਜਿਹੜਾ ਮੇਨ ਸ਼ਹੀਦੀ ਜੋੜ ਮੇਲਾ ਜਿਹਨੂੰ ਕਹਿ ਦਿੰਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ, ਠੀਕ ਆ, ਉਹ ਫਤਿਹਗੜ੍ਹ ਸਾਹਿਬ ਲੱਗਦਾ ਹੈ, ਠੀਕ ਆ। ਉਸ ਤੋਂ ਬਾਅਦ ਅੱਗੇ ਆ ਗਿਆ, ਲੋਹੜੀ ਕਿਸ ਖੁਸ਼ੀ 'ਚ ਲੋਕੀ ਵੰਡਦੇ ਹਨ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਤੁਸੀਂ ਦੇਖ ਸਕਦੇ ਹੋ ਆਪਸ਼ਨ ਬੀ, ਠੀਕ ਆ। ਲੋਹੜੀ ਘਰ ਵਿੱਚ ਬੱਚਾ ਹੋਣ ਉੱਤੇ ਵੰਡਦੇ ਹਨ, ਮਤਲਬ ਜਦੋਂ ਖੁਸ਼ੀ ਆਉਂਦੀ ਹੈ, ਠੀਕ ਆ, ਉਦੋਂ ਲੋਹੜੀ ਵੰਡੀ ਜਾਂਦੀ ਹੈ। ਵਾਢੀ ਦਾ ਤਿਉਹਾਰ ਕਿਹੜਾ ਮਨਾਇਆ ਜਾਂਦਾ? ਕਿਹੜੇ ਮਤਲਬ ਕਿ ਵਾਢੀ ਦਾ ਤਿਉਹਾਰ ਨੂੰ ਕਿਹੜੇ ਮਤਲਬ ਕਿ ਤਿਉਹਾਰ ਨਾਮ ਨਾਲ ਮਨਾਇਆ ਜਾਂਦਾ ਹੈ? ਵਿਸਾਖੀ ਨਾਲ, ਠੀਕ ਆ। ਕਣਕ ਦੀ ਵਾਢੀ ਹੁੰਦੀ ਹੈ ਵਿਸਾਖ ਮਹੀਨੇ ਦੇ ਵਿੱਚ, ਹਨਾ, ਤਾਂ ਕਰਕੇ ਵਿਸਾਖੀ ਨਾਲ ਸੰਬੰਧਿਤ ਆ ਵਾਢੀ ਦਾ ਤਿਉਹਾਰ ਵਿਸਾਖੀ। ਗੁਰਪੁਰਬ ਦੀਵਾਲੀ ਤੋਂ ਕਿੰਨੇ ਦਿਨ ਬਾਅਦ ਮਨਾਇਆ ਜਾਂਦਾ ਹੈ? ਗੁਰਪੁਰਬ ਦੀਵਾਲੀ ਤੋਂ ਲਗਭਗ 20 ਦਿਨ ਬਾਅਦ ਮਨਾਇਆ ਜਾਂਦਾ ਹੈ। ਭਾਈ ਦੂਜ ਦੀਵਾਲੀ ਤੋਂ ਕਿੰਨੇ ਦਿਨ ਬਾਅਦ ਮਨਾਈ ਜਾਂਦੀ ਹੈ? ਭਾਈ ਦੂਜ ਆਪਸ਼ਨ ਏ 1 ਦਿਨ ਬਾਅਦ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਬਾਬਾ ਸੋਧਲ ਮੇਲਾ ਕਿੱਥੇ ਲੱਗਦਾ ਹੈ? ਆਪਸ਼ਨ ਹੈ ਜਲੰਧਰ। ਬਾਬਾ ਸੋਧਲ ਮੇਲਾ ਜਲੰਧਰ ਲੱਗਦਾ ਹੈ। ਰੋਜ਼ਾ ਸ਼ਰੀਫ ਉਰਸ ਮੇਲਾ ਕਿੱਥੇ ਲੱਗਦਾ ਹੈ? ਰੋਜ਼ਾ ਸ਼ਰੀਫ ਉਰਸ ਕਿੱਥੇ ਲੱਗਦਾ ਹੈ? ਫਤਿਹਗੜ੍ਹ ਸਾਹਿਬ, ਆਪਸ਼ਨ ਸੀ ਇਸ ਦਾ ਉੱਤਰ। ਗੁਰਦੁਆਰਾ ਟਿੱਲਾ ਬਾਬਾ ਫਰੀਦ ਵਿਖੇ ਸਤੰਬਰ ਮਹੀਨੇ ਵਿੱਚ ਲੱਗਣ ਵਾਲਾ ਬਾਬਾ ਸ਼ੇਖ ਫਰੀਦ ਆਗਮਨ ਮੇਲਾ ਕਿੰਨੇ ਦਿਨ ਚੱਲਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ 5 ਦਿਨ ਚੱਲਦਾ, ਠੀਕ ਆ। 5 ਦਿਨ ਚੱਲਦਾ ਬਾਬਾ ਫਰੀਦ ਵਿਖੇ, ਜਿਹੜਾ ਟਿੱਲਾ ਬਾਬਾ ਫਰੀਦ ਵਿਖੇ ਸਤੰਬਰ ਮਹੀਨੇ ਵਿੱਚ ਬਾਬਾ ਸ਼ੇਖ ਫਰੀਦ ਆਗਮਨ ਮੇਲਾ ਲੱਗਦਾ ਹੈ, ਠੀਕ ਆ। ਇਹ 5 ਦਿਨ ਚੱਲਦਾ। ਉਸ ਤੋਂ ਬਾਅਦ ਅਗਲੇ ਪ੍ਰਸ਼ਨ, ਦੇਵੀ ਤਲਾਬ ਜਲੰਧਰ ਵਿਖੇ ਲੱਗਣ ਵਾਲਾ ਹਰੀਬੱਲਭ ਸੰਗੀਤ ਫੈਸਟੀਵਲ ਕਦੋਂ ਮਨਾਇਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ ਦਸੰਬਰ, ਠੀਕ ਆ। ਦਸੰਬਰ ਵਿੱਚ ਦੇਵੀ ਤਲਾਬ ਮੰਦਿਰ ਵਿਖੇ ਜਲੰਧਰ ਵਿਖੇ ਹਰੀਬੱਲਭ ਸੰਗੀਤ ਫੈਸਟੀਵਲ ਮਨਾਇਆ ਜਾਂਦਾ ਹੈ। ਪੰਜਾਬ ਦੇ ਕਿਹੜੇ ਮੇਲੇ ਦਾ ਸੰਬੰਧ ਸ਼ੀਤਲਾ ਮਾਤਾ ਜੀ ਨਾਲ? ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ, ਰਿਪੀਟ ਹੋ ਗਿਆ ਪ੍ਰਸ਼ਨ, ਜਰਗ ਦਾ ਮੇਲਾ, ਠੀਕ ਆ। ਸਤੀਆਂ ਦਾ ਮੇਲਾ ਕਿੱਥੇ ਲੱਗਦਾ ਹੈ? ਦੁਬਾਰਾ ਰਿਪੀਟ ਹੋ ਗਿਆ, ਸੌਰੀ, ਕਪੂਰਥਲੇ। ਇਹ ਵੀ ਦੁਬਾਰਾ ਰਿਪੀਟ ਹੋ ਗਿਆ। ਕਿਹੜੇ ਮੇਲੇ ਵਿੱਚ ਗਧੇ ਦੀ ਪੂਜਾ ਕੀਤੀ ਜਾਂਦੀ ਹੈ? ਜਰਗ ਦੇ ਮੇਲੇ ਵਿੱਚ।
ਤੇ ਦੋਸਤੋ, ਇਹ ਕੁਐਸਚਨ ਥੋੜ੍ਹੇ ਜਿਹੇ ਰਿਪੀਟ ਹੋ ਗਏ, ਠੀਕ ਆ। ਇਹ ਮੈਂ ਸਾਰੇ ਤੁਹਾਨੂੰ ਪੜ੍ਹਾ ਚੁੱਕਿਆ। ਬਸੰਤ ਪੰਚਮੀ ਤੁਹਾਨੂੰ ਪਤਾ ਹੀ ਹੈ, ਮਾਘ ਦੇ ਮਹੀਨੇ। ਤੇ ਮਿੰਨੀ ਓਲੰਪਿਕ ਤੁਹਾਨੂੰ ਪਤਾ ਹੈ, ਰਾਏਪੁਰ ਦਾ ਖੇਡ ਮੇਲਾ, ਜੋ ਪੇਂਡੂ ਖੇਡ ਮੇਲਾ ਜਿਸ ਨੂੰ ਕਿਹਾ ਜਾਂਦਾ, ਉਸ ਨੂੰ ਮਿੰਨੀ ਓਲੰਪਿਕ ਵੀ ਕਿਹਾ ਜਾਂਦਾ ਪੇਂਡੂ ਖੇਡ ਮੇਲੇ ਨੂੰ, ਠੀਕ ਆ, ਕਿਲ੍ਹਾ ਰਾਏਪੁਰ ਦਾ। ਉਸ ਤੋਂ ਬਾਅਦ ਇਹ ਸਾਰੇ ਕੁਐਸਚਨ ਆਪਾਂ ਪੜ੍ਹਾ ਚੁੱਕੇ ਹਾਂ। ਜਰਗ ਦਾ ਮੇਲਾ ਵੀ ਤੁਹਾਨੂੰ ਪੜ੍ਹਾ ਚੁੱਕੇ ਹਾਂ ਚੇਤ ਦੇ ਮਹੀਨੇ। ਹੈਦਰ ਸ਼ੇਖ ਦਾ ਮੇਲਾ ਕਿੱਥੇ ਲੱਗਦਾ ਹੈ, ਇਹ ਵੀ ਪੜ੍ਹਾ ਚੁੱਕੇ ਹਾਂ, ਮਲੇਰਕੋਟਲੇ। ਪੀਰ ਸਖੀ ਸਰਵਰ ਦਾ ਮੇਲਾ ਕਿੱਥੇ ਲੱਗਦਾ, ਇਹ ਵੀ ਮਲੇਰਕੋਟਲੇ, ਠੀਕ ਆ, ਤੁਹਾਨੂੰ ਪੜ੍ਹਾ ਚੁੱਕੇ ਹਾਂ। ਬਾਬਾ ਸੋਢਲਵਾਰ ਦਾ ਮੇਲਾ ਜਲੰਧਰ ਲੱਗਦਾ, ਇਹ ਵੀ ਪੜ੍ਹਾ ਚੁੱਕੇ ਹਾਂ, ਠੀਕ ਆ। ਇਹ ਪ੍ਰਸ਼ਨ ਥੋੜ੍ਹੇ ਜਿਹੇ ਰਿਪੀਟ ਹੋ ਗਏ ਸੀ, ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਡਿਲੀਟ ਕਰ ਦੇਵਾਂਗੇ ਰਿਪੀਟਡ ਪ੍ਰਸ਼ਨਾਂ ਨੂੰ। ਤੇ ਮਾਘੀ ਦਾ ਮੇਲਾ ਕਿੱਥੇ ਲੱਗਦਾ? ਮੁਕਤਸਰ ਸਾਹਿਬ, ਠੀਕ ਆ। ਇਸ ਤੋਂ ਬਾਅਦ ਆ ਜਾਣਗੇ ਪੰਜਾਬੀ ਸੱਭਿਆਚਾਰ ਅਤੇ ਇਤਿਹਾਸ ਦੇ ਸੰਬੰਧ ਦੇ ਵਿੱਚ ਪੰਜਾਬ ਦੇ ਸੰਗੀਤਕ ਸਾਜ਼, ਠੀਕ ਆ, ਇਹ ਆਣਗੇ। ਇਹਦੀ ਅਗਲੀ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਰਵਾਵਾਂਗੇ, ਠੀਕ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਾਓ ਇਹ ਵੀਡੀਓ, ਠੀਕ ਆ। ਨੋਟਸ ਲੈਣ ਲਈ 9888743699 ਨੰਬਰ ਦੇ ਉੱਤੇ ਮੈਸੇਜ ਵੀ ਕਰ ਸਕਦੇ ਹੋ ਤੇ ਟੈਲੀਗ੍ਰਾਮ ਵੀ ਆਪਣਾ ਜੁਆਇਨ ਕਰ ਸਕਦੇ ਹੋ। Nokri Guru ਟੈਲੀਗ੍ਰਾਮ ਆ, ਆਪਣੀ ਐਪ ਦਾ ਨਾਮ ਵੀ Nokri Guru ਆ, ਠੀਕ ਆ। ਨੋਟਸ ਤੁਹਾਨੂੰ ਪ੍ਰੋਪਰਲੀ ਇੱਕ ਹਫ਼ਤੇ ਤੋਂ 10 ਦਿਨ ਦੇ ਵਿਚਕਾਰ ਪ੍ਰੋਪਰਲੀ ਮਿਲਣ ਲੱਗ ਜਾਣਗੇ, ਠੀਕ ਆ। ਆਪਾਂ ਤਿਆਰ ਕਰ ਰਹੇ ਹਾਂ, ਠੀਕ ਆ, ਤੇ ਪ੍ਰੋਪਰ ਤਿਆਰ ਹੋਣ ਤੋਂ ਬਾਅਦ ਹੀ ਤੁਹਾਨੂੰ ਨੋਟਸ ਦਿੱਤੇ ਜਾਣਗੇ। ਧੰਨਵਾਦ।